ਬੀਜੇਪੀ ਦੀ ਹਰਪ੍ਰੀਤ ਕੌਰ ਬਬਲਾ ਮੇਅਰ ਚੁਣੀ ਗਈ ਹੈ। ਚੰਡੀਗੜ੍ਹ ਦੇ ਵਿੱਚ ਗੇਮ ਪਲਟ ਗਈ ਹੈ। ਮੇਅਰ ਚੋਣਾਂ ਦੇ ਵਿੱਚ ਬੀਜੇਪੀ ਨੇ ਬਾਜ਼ੀ ਮਾਰ ਲਈ ਹੈ। ਹਰਪ੍ਰੀਤ ਕੌਰ ਬਬਲਾ ਮੇਅਰ ਬਣੀ ਹੈ। ਕਾਂਗਰਸ ਦੇ ਜਸਬੀਰ ਬੰਟੀ ਡਿਪਟੀ ਮੇਅਰ ਨੇ ਅਤੇ ਕਾਂਗਰਸ ਦੇ ਜਸਬੀਰ ਬੰਟੀ ਸੀਨੀਅਰ ਡਿਪਟੀ ਮੇਅਰ ਨੇ, ਮਾਫ ਕਰਨਾ, ਡਿਪਟੀ ਮੇਅਰ ਦੇ ਨਤੀਜਿਆਂ ਦਾ ਅਧਿਕਾਰਤ ਐਲਾਨ ਹੋਣ ਹੀ ਵਾਲਾ ਹੈ। ਸਾਡੇ ਸਹਿਯੋਗੀ ਲਗਾਤਾਰ ਉੱਥੇ ਜੁੜੇ ਹੋਏ ਨੇ, ਸਾਡੀਆਂ ਟੀਮਾਂ ਜੁੜੀਆਂ ਹੋਈਆਂ ਨੇ। ਤਾਂ ਪ੍ਰੇਮਲਤਾ ਨੂੰ ਸਤਾਰਾਂ ਵੋਟਾਂ ਪਈਆਂ ਨੇ, ਹਰਪ੍ਰੀਤ ਕੌਰ ਬਬਲਾ ਨੂੰ ਉੱਨੀ ਵੋਟ ਮਿਲੇ ਨੇ। ਹਰਪ੍ਰੀਤ ਕੌਰ ਬਬਲਾ ਜਿੱਤ ਗਏ ਨੇ। ਕ੍ਰੋਸ VOTING ਦੇ ਸਹਾਰੇ ਹਰਪ੍ਰੀਤ ਕੌਰ ਬਬਲਾ ਜਿੱਤੇ ਨੇ ਤੇ ਪ੍ਰੇਮਲਤਾ ਹਾਰ ਗਈ ਹੈ। ਹੁਣ ਇਹ ਵੱਡਾ ਝਟਕਾ ਵੀ ਆਮ ਆਦਮੀ ਪਾਰਟੀ ਦੇ ਲਈ ਆਖਿਆ ਜਾ ਸਕਦਾ ਹੈ, ਜਦਕਿ ਬੀਜੇਪੀ ਨੂੰ ਬਲ ਮਿਲਿਆ। ਰਵਨੀਤ ਬਿੱਟੂ ਇਹ ਕਹਿੰਦੇ ਨੇ ਕਿ ਰਾਜਧਾਨੀ ਜਿੱਤ ਲਈ ਹੈ ਤੇ ਹੁਣ ਅਗਲੀ ਵਾਰੀ ਪੰਜਾਬ ਦੀ ਹੈ, ਕਿਉਂਕਿ ਦੋ ਹਜ਼ਾਰ ਸਤਾਈ ਜਿਉਂ-ਜਿਉਂ ਨਜ਼ਦੀਕ ਆਉਂਦਾ ਜਾ ਰਿਹਾ ਹੈ, ਤਿਉਂ-ਤਿਉਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਬਿਆਨਬਾਜ਼ੀਆਂ, ਤਰ੍ਹਾਂ ਤਰ੍ਹਾਂ ਦੇ ਕਿਆਸੇ, ਤਰ੍ਹਾਂ ਤਰ੍ਹਾਂ ਦੇ ਦਾਅਵੇ ਠੋਕੇ ਜਾਣ ਲੱਗੇ ਨੇ ਹੁਣੇ ਤੋਂ ਹੀ। ਕੇਂਦਰੀ ਰਾਜ ਮੰਤਰੀ ਨੇ ਰਵਨੀਤ ਬਿੱਟੂ, ਜਿਨ੍ਹਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ। ਡਿਪਟੀ ਤੇ ਸੀਨੀਅਰ ਡਿਪਟੀ ਮੇਅਰ ਚੋਣਾਂ ਦੇ ਵਿੱਚ ਕਾਂਗਰਸ ਦੀ ਜਿੱਤ ਹੋਈ ਹੈ। ਤਾਂ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਵਿੱਚ ਵੀ ਕਾਂਗਰਸ ਦੀ ਜਿੱਤ ਹੋਈ, ਅਧਿਕਾਰਤ ਤੌਰ ਤੇ ਐਲਾਨ ਹੋ ਗਿਆ। ਤਰਨਾ ਮਹਿਤਾ ਡਿਪਟੀ ਮੇਅਰ ਬਣੇ ਨੇ। ਕਾਂਗਰਸ ਦੇ ਜਸਬੀਰ ਬੰਟੀ ਸੀਨੀਅਰ ਡਿਪਟੀ ਮੇਅਰ ਤੇ ਕਾਂਗਰਸ ਦੀ ਤਰਨਾ ਮਹਿਤਾ ਡਿਪਟੀ ਮੇਅਰ ਚੁਣ ਲਈ ਗਈ ਹੈ। ਡਿਪਟੀ ਤੇ ਸੀਨੀਅਰ ਡਿਪਟੀ ਮੇਅਰ ਚੋਣਾਂ ਦੇ ਵਿੱਚ ਕਾਂਗਰਸ ਜਿੱਤੀ ਹੈ। ਮੇਅਰ ਦੀ ਚੋਣ ਬੀਜੇਪੀ ਨੇ ਜਿੱਤੀ ਹੈ, ਜਦਕਿ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਕਾਂਗਰਸ ਦੇ ਹਿੱਸੇ ਆਏ ਨੇ। ਕਾਂਗਰਸ ਦੇ ਕੈਂਡੀਡੇਟ ਇੱਥੇ ਜਿੱਤੇ ਨੇ। ਤਾਂ ਦੂਜੇ ਪਾਸੇ ਮੇਅਰ ਦੀ ਚੋਣ ਬੀਜੇਪੀ ਨੇ ਜਿੱਤ ਲਈ ਹੈ। ਅਧਿਕਾਰਤ ਤੌਰ ਤੇ ਇਹਨਾਂ ਸਾਰੇ ਹੀ ਅਹੁਦਿਆਂ ਦੀ ਪੁਸ਼ਟੀ ਹੋ ਚੁੱਕੀ ਹੈ। ਅੱਜ VOTING ਹੋਈ ਸੀ, ਦੁਪਹਿਰੋਂ ਬਾਅਦ ਨਤੀਜੇ ਢਾਈ ਵਜੇ ਤੋਂ ਪਹਿਲਾਂ ਪਹਿਲਾਂ ਐਲਾਨੇ ਜਾ ਚੁੱਕੇ ਨੇ। ਜਿਸ ਤਰ੍ਹਾਂ ਅਸੀਂ ਸਵੇਰ ਤੋਂ ਹੀ ਕਹਿ ਰਹੇ ਸੀ ਕਿ ਬਾਅਦ ਦੁਪਹਿਰ ਦੋ ਵਜੇ ਤੋਂ ਨਤੀਜਿਆਂ ਦਾ ਐਲਾਨ ਹੋ ਜਾਏਗਾ, ਉਸੇ ਤਰ੍ਹਾਂ ਨਤੀਜੇ ਐਲਾਨੇ ਗਏ ਨੇ। ਢਾਈ ਵਜੇ ਤੋਂ ਪਹਿਲਾਂ ਪਹਿਲਾਂ ਤਿੰਨੋਂ ਹੀ ਅਹੁਦਿਆਂ ਦੇ ਜੇਤੂਆਂ ਦਾ ਐਲਾਨ ਹੋ ਗਿਆ ਹੈ। ਸੀਨੀਅਰ ਡਿਪਟੀ ਮੇਅਰ ਜਸਬੀਰ ਬੰਟੀ ਜਿੱਤ ਗਏ ਨੇ ਤੇ ਬਿਮਲਾ ਦੂਬੇ ਬੀਜੇਪੀ ਦੀ ਹਾਰ ਗਈ ਹੈ। ਉੱਨੀ ਸਤਾਰਾਂ ਵੋਟਾਂ ਦਾ ਫਰਕ ਦੱਸਿਆ ਜਾ ਰਿਹਾ ਹੈ। ਤੁਸੀਂ ਵੀ ਦੇਖ ਸਕਦੇ ਹੋ ਕਿ ਜੋ ਅਸੀਂ ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਸਮਝਾ ਰਹੇ ਹਾਂ, ਕਾਂਗਰਸ ਨੂੰ ਉੱਨੀ ਵੋਟਾਂ ਮਿਲੀਆਂ ਨੇ ਜਸਬੀਰ ਬੰਟੀ ਨੂੰ। ਬਿਮਲਾ ਦੁਬੇ ਜੋ ਬੀਜੇਪੀ ਦੀ ਉਮੀਦਵਾਰ ਸੀ, ਉਹਨਾਂ ਨੂੰ ਸਤਾਰਾਂ ਵੋਟ ਮਿਲੇ ਨੇ ਤੇ ਬਿਮਲਾ ਦੁਬੇ ਹਾਰ ਗਏ ਨੇ। Senior deputy mayor Jasbir Bunty, deputy mayor Tarna Mehta Congress ਦੀ ਹੀ ਜਿੱਤੇ ਹੈ, ਜਦਕਿ ਮੇਅਰ ਦੀ ਕੁਰਸੀ ਬੀਜੇਪੀ ਦੇ ਹੱਥ ਆਈ ਹੈ। ਹਰਪ੍ਰੀਤ ਕੌਰ ਬਬਲਾ ਇੱਥੇ ਮੇਅਰ ਦੀ ਚੋਣ ਜਿੱਤੇ ਨੇ। ਅੱਜ ਸਾਰੀ ਹੀ ਗੇਮ ਪਲਟ ਗਈ ਹੈ।